ਆਹ ਦੇਖੋ ਜੀ ਸਾਥੀਓ, ਕਰੇਲੇ ਦੀ ਅੱਜ ਹੀ ਕਰੇਲੇ ਤੋੜੇ ਆ, ਨਹੀਂ ਤੁਹਾਨੂੰ ਪਹਿਲਾਂ ਵੀਡੀਓ ਪਾ ਦੇਣੀ ਸੀ। ਆਹ ਦੇਖੋ, ਕਰੇਲੇ ਦੀ ਬੇਲ ਲੱਗੀ ਹੋਈ ਘਰ ਕੋਠੇ ਤੇ ਆ, ਜਿਹੜੀ ਕੂਲਰ ਦੀ ਉਹ ਹੁੰਦੀ ਆ, ਉਹ ਵੱਢ ਕੇ ਉਹਦੇ ਵਿੱਚ ਲਾਏ ਹੋਏ ਆ। ਸ਼ਿਮਲਾ ਮਿਰਚ ਵੀ ਲਾਈ ਸੀ, ਸੁੱਕ ਗਈ ਬਸ, ਸ਼ਿਮਲਾ ਮਿਰਚ ਲੱਗੀ ਹੋਈ ਹੈ। ਆਹ ਦੇਖੋ, ਨਾਲੇ ਤਾਂ ਮਾੜੀ ਜਿਹੀ ਹਰਾਵਾਈ ਰਹਿੰਦੀ ਹੈ ਆਪਣੀ ਛੱਤ ਦੇ ਉੱਤੇ ਤੇ ਨਾਲੇ ਆਪਣਾ ਕਰੇਲੇ ਖਾਈਦੇ ਆ ਜੀ ਤਾਜ਼ੇ। ਆਹ ਪੁਦੀਨਾ, ਪੁਦੀਨਾ ਹਲੇ ਸਮਾਰ ਕੇ ਚੱਲਿਆ ਨਹੀਂ ਹੈ, ਧੁੱਪ ਨੇ ਬਹੁਤ ਮਾਰਿਆ ਹੋਇਆ ਸੀ, ਹੁਣ ਚੱਲਿਆ। ਇੱਕ ਖਾਸ ਚੀਜ਼ ਦਿਖਾਉਂਦੇ ਆ ਇਹ ਤੁਹਾਨੂੰ, ਸਦਾਬਹਾਰ ਮਿਰਚ। ਇਹ ਹਰ ਟਾਈਮ ਮਿਰਚਾਂ ਲੱਗਦੀਆਂ ਰਹਿੰਦੀਆਂ ਜੀ। ਆਹ ਅੱਜ ਹੀ ਤੋੜੀਆਂ ਦੀਆਂ ਮਿਰਚਾਂ, ਪਾਈਆ ਪਾਈਆ ਮਿਰਚਾਂ ਉਤਰਦੀਆਂ ਦੀ ਇਹ ਚੋਂ। ਆਹ ਦੇਖੋ ਮਿਰਚਾਂ, ਦੁਬਾਰਾ ਫਿਰ ਫੁੱਲ ਜਿਹੜਾ ਆਇਆ ਉਹ ਠੀਕ ਹੈ, ਬਾਕੀ ਮਿਰਚਾਂ ਇਹ ਚੋਂ ਤਾਜ਼ੀਆਂ ਹੀ ਤੋੜ ਕੇ ਲੈ ਗਏ ਹੁਣ ਅੱਜ ਕਰੇਲੇ, ਮਿਰਚਾਂ ਤੋੜੀਆਂ ਇਹਦੇ ਚੋਂ। ਇਹ ਟੈਚੀ ਕੇਸ ਦੇ ਵਿੱਚ ਲਾਈ ਹੋਈ ਹੈ ਜੀ। ਇਹਦਾ ਆਇਆ ਵੀ ਚੱਲ ਆਪਣਾ ਕੋਠੇ ਤੇ ਚੜ੍ਹਦੇ ਹਾਂ, ਨਾਲੇ ਤਾਂ ਇਹਨਾਂ 'ਚ ਪਾਣੀ ਪਾ ਦਿੰਦੇ ਹਾਂ ਤੇ ਨਾਲੇ ਮਿਰਚਾਂ ਖਾ ਲੈਂਦੇ ਹਾਂ, ਨਾਲੇ ਮਾੜੀ ਜਿਹੀ ਹਰਿਆਈ ਦਿਖ ਜਾਂਦੀ ਹੈ। ਆਹ ਸ਼ਿਮਲਾ ਮਿਰਚ ਹੈ ਜੀ, ਇਹ ਤਿੰਨ ਚਾਰ ਬੂਟੇ ਸ਼ਿਮਲਾ ਮਿਰਚਾਂ ਦੇ ਆ, ਡੰਗ ਦੀ ਪੂਰੀ ਸਬਜ਼ੀ ਬਣ ਜਾਂਦੀ ਹੈ ਜੀ। ਛੋਟੀਆਂ ਮਿਰਚਾਂ ਤਿਆਰ ਹੋ ਰਹੀਆਂ। ਆਹ ਦੇਖੋ ਜੀ, ਮਿਰਚ ਦਾ ਬੂਟਾ ਤੇ ਆਹ ਸ਼ਿਮਲਾ ਮਿਰਚ ਦਾ ਤੇ ਆਹ ਪੁਦੀਨਾ ਤੇ ਆਹ ਆਪਣਾ ਕਰੇਲੇ ਦੀ ਬੇਲ, ਜਿਹਤੋਂ ਕਿਲੋ ਡੇਢ ਕਿਲੋ ਕਰੇਲੇ ਉਤਰਿਆ ਨੇ ਆ। ਅੱਜ ਸਾਰੇ ਹੀ ਤੋੜ ਲਏ, ਛੋਟੇ ਬੜੇ ਸਾਰੇ ਤੋੜ ਲਏ ਹੁਣ ਸਬਜ਼ੀ ਬਣਾਉਣ ਲਈ, ਤੇ ਗਾਹਾਂ ਨੂੰ ਫੇਰ ਤਿਆਰ ਹੋਣਗੇ ਜੀ।